ਪਰਮੇਸ਼ਰ ਸਾਨੂੰ ਆਸ਼ੀਸ਼ ਦੇਣਾ ਚਾਹੁੰਦਾ ਹੈ, ਤੁਹਾਨੂੰ ਬੜੀ ਬਰਕਤ ਦੇਣਾ ਚਾਹੁੰਦਾ ਹੈ। ਤੁਸੀਂ ਆਮ ਨਹੀਂ ਹੋ। ਤੁਸੀਂ ਆਪਣੇ ਘਰਾਂ ਪਰਿਵਾਰਾਂ ਵਿੱਚ ਕਈ ਐਸੇ ਜੀ ਛੱਡ ਕੇ ਜਿਹੜੇ ਕਹਿੰਦੇ ਜਾ ਭਈ ਆਪਾਂ ਨਹੀਂ ਜਾਣਾ ਚਰਚ, ਜਾ ਭਈ ਮੈਂ ਨਹੀਂ ਜਾਣਾ ਅੱਜ, ਸਾਨੂੰ ਨਾ ਕਹਿ। ਉਹ ਫਿਲਮਾਂ ਵੇਖਦੇ ਨੇ, ਪਤਾ ਨਹੀਂ ਸਾਸ ਬਹੂ ਵਾਲੇ ਨਾਟਕ ਵੇਖਦੇ ਨੇ, ਤਰ੍ਹਾਂ ਤਰ੍ਹਾਂ ਦੇ ਮਨੋਰੰਜਨ ਕਰਦੇ, ਆਪਣੇ ਮਨ ਨੂੰ ਖੁਸ਼ ਕਰਦੇ। ਪਰ ਤੁਸੀਂ ਪ੍ਰਭੂ ਨੂੰ ਖੁਸ਼ ਕਰਦੇ, ਪ੍ਰਭੂ ਦੀ ਹਜ਼ੂਰੀ ਵਿੱਚ ਬੈਠੇ ਹੋ, ਉਹਦੇ ਪਵਿੱਤਰ ਵਚਨ ਨੂੰ ਸੁਣਦੇ ਹੋ, ਤੇ ਤੁਸੀਂ ਪਰਮੇਸ਼ਰ ਦੀ ਕੀ ਜੇ ਸੰਤਾਨ। ਹਾਲੇਲੂਇਆ। ਯਿਸੂ ਮਸੀਹ ਨੇ ਕਿਹਾ, ਯਿਸੂ ਮਸੀਹ ਨੂੰ ਜਦ ਇੱਕ ਮਨੁੱਖ ਨੇ ਆਣ ਕੇ ਆਵਾਜ਼ ਦਿੱਤੀ, ਆਂਦਾ ਪ੍ਰਭੂ ਜੀ ਬਾਹਰ ਤੁਹਾਡੇ ਮਾਤਾ ਤੇ ਤੁਹਾਡੇ ਭਰਾ ਏ ਤੁਹਾਨੂੰ ਲੱਭਦੇ ਆ। ਤੇ ਯਿਸੂ ਮਸੀਹ ਨੇ ਕਿਹਾ, ਕੌਣ ਮੇਰੀ ਮਾਤਾ ਤੇ ਕੌਣ ਮੇਰੇ ਭਰਾ? ਆਹ ਵੇਖੋ ਮੇਰੀਆਂ ਭੈਣਾਂ, ਆਹ ਵੇਖੋ ਮੇਰੇ ਭਰਾ ਤੇ ਆਹ ਵੇਖੋ ਮੇਰੀਆਂ ਮਾਤਾ। ਉਹਨੇ ਕਿਹਦੇ ਵੱਲ ਹੱਥ ਕੀਤਾ? ਇਹ ਮੇਰੇ ਭਰਾ ਨੇ ਜਿਹੜੇ ਮੇਰੇ ਪਿਤਾ ਦਾ ਵਚਨ ਸੁਣਦੇ ਆ। ਤੁਸੀਂ ਧੰਨ ਜੇ ਜੋ ਖੁਦਾ ਦੇ ਵਚਨ ਨੂੰ ਸੁਣਦੇ ਹੋ। ਇੱਕ ਦਿਨ ਇਸ ਵਚਨ ਦੇ ਦੁਆਰਾ ਤੁਸੀਂ ਬੜੀ ਆਸ਼ੀਸ਼ ਨੂੰ ਲੈਣਾ ਆਪਣੇ ਜੀਵਨ ਦੇ ਵਿੱਚ। ਵਚਨ ਦੇ ਦੁਆਰਾ ਹੀ ਤੁਹਾਨੂੰ ਛੁਟਕਾਰੇ ਦਿੰਦਾ ਹੈ। ਹਾਲੇਲੂਇਆ, ਹਾਲੇਲੂਇਆ। ਅੱਜ ਉਹ ਚਾਹੁੰਦਾ ਹੈ ਕਿ ਮੈਂ ਉਸ ਗਧੇ ਨੂੰ ਇਸਤੇਮਾਲ ਕਰਾਂ। ਹੁਣ ਅਸੀਂ ਆਪਣੇ ਆਪ ਨੂੰ ਗਧਾ ਤੇ ਕਹਿੰਦੇ ਨਹੀਂ। ਹਾਲੇਲੂਇਆ। ਅਸੀਂ ਖੁਸ਼ ਪਤਾ ਕਿਦੋਂ ਹੁੰਦੇ ਆ? ਜਦੋਂ ਕੋਈ ਸਾਡੇ ਦੂਜਾ ਜਣਾ ਤਾਰੀਫ ਕਰਦਾ, ਕਹਿੰਦਾ ਇਹਦੇ ਵਿੱਚ ਇੰਨੀ ਬੁੱਧ ਆ, ਇਹਦੇ ਵਿੱਚ ਇੰਨਾ ਟੈਲੈਂਟ ਆ ਵੀ ਪਤਾ ਨਹੀਂ ਸਾਡੇ ਹੋਰ ਕਿਸੇ ਵੀ ਭੈਣ ਭਰਾ ਦੇ ਵਿੱਚ ਹੈ ਹੀ ਨਹੀਂ ਜਿੰਨਾ ਇਹਦੇ ਵਿੱਚ ਟੈਲੈਂਟ ਹੈ, ਜਿੰਨੀ ਪਈ ਇਹਦੇ ਵਿੱਚ ਬੁੱਧ ਆ। ਹਾਲੇਲੂਇਆ। ਤੇ ਪਰਮੇਸ਼ਰ ਕਹਿੰਦਾ ਮੈਂ ਐਸੇ ਬੁੱਧਵਾਨ ਨੂੰ ਚੁਣਿਆ ਹੀ ਨਹੀਂ। ਹਾਲੇਲੂਇਆ। ਜਿਹੜਾ ਸੰਸਾਰ ਦੇ ਕੋਲੋਂ ਸੋਭਾ ਲੈਣ ਡਿਆ, ਕਹਿੰਦਾ ਮੇਰੇ 'ਚ ਬੜਾ ਟੈਲੈਂਟ ਆ, ਮੈਂ ਬੜਾ ਬੁੱਧਵਾਨ ਆ। ਪਰਮੇਸ਼ਰ ਕਹਿੰਦਾ ਮੈਂ ਉਹਨੂੰ ਚੁਣਿਆ ਹੀ ਨਹੀਂ। ਵਚਨ 'ਚ ਲਿਖਿਆ, ਕਹਿੰਦਾ ਮੈਂ ਸੰਸਾਰ ਦਿਆਂ ਮੂਰਖਾਂ ਨੂੰ ਚੁਣਿਆ। ਆਪਾਂ ਜੇ ਕੋਈ ਬੱਚਾ ਕੋਈ ਨੁਕਸਾਨ ਘਰ ਦੇ ਵਿੱਚ ਕਰੇ ਜਾਂ ਕੋਈ ਗਲਤੀ ਕਰੇ, ਕੀ ਕਹਿੰਦੇ? ਖੋਤਾ। ਇੱਦਾਂ ਕਹਿੰਦੇ ਨਾ? ਕਿਉਂ ਖੋਤਾ ਕਹਿੰਦੇ ਆ? ਵੀ ਖੋਤੇ 'ਚ ਬੁੱਧ ਨਹੀਂ ਹੈਗੀ। ਹਾਲੇਲੂਇਆ। ਤੇ ਪ੍ਰਭੂ ਕਹਿੰਦਾ ਮੈਂ ਖੋਤਿਆਂ ਨੂੰ ਇਸਤੇਮਾਲ ਕਰਦਾ ਹਾਂ। ਹੁਣ ਅਸੀਂ ਵੇਖਣਾ ਹੀ ਕੀ ਬਣਨਾ ਹੈ ਪ੍ਰਭੂ ਦੇ ਲਈ। ਉਹ ਖੋਤੇ ਬਣਨਾ ਜਿਹਨੂੰ ਪ੍ਰਭੂ ਇਸਤੇਮਾਲ ਕਰੇ। ਪਰ ਜਾਣ ਬੁੱਝ ਕੇ ਨਹੀਂ ਬਣੀ ਜਾਣਾ। ਹਾਲੇਲੂਇਆ। ਹੁਣ ਜਾਣ ਬੁੱਝ ਕੇ ਨਹੀਂ ਬਣੀ ਜਾਣਾ ਭਈ ਪ੍ਰਭੂ ਨੇ ਕਿਹਾ ਖੋਤੇ ਬਣਨਾ, ਜਾਣ ਬੁੱਝ ਕੇ ਅਗਲੇ ਨੂੰ ਸਤਾਈ ਜਾਓ, ਜਾਣ ਬੁੱਝ ਕੇ ਅਗਲੇ ਨੂੰ, ਹਨਾ, ਉਹ ਕੰਮ ਨਹੀਂ ਕਰਨਾ।
ਕਹਿਣ ਦਾ ਭਾਵ ਪਰਮੇਸ਼ਰ ਕਹਿੰਦਾ ਜਿਹੜੇ ਸੰਸਾਰ ਵਾਸਤੇ ਮੂਰਖ ਨੇ, ਸੰਸਾਰ ਦੇ ਬੁੱਧਹੀਨਾਂ ਨੂੰ ਚੁਣਿਆ ਕਿ ਬੁੱਧਵਾਨਾਂ ਨੂੰ ਲੱਜਿਆਵਾਨ ਕਰਾਂ। ਹਾਲੇਲੂਇਆ। ਯਿਸੂ ਮਸੀਹ ਨੇ ਉਸ ਗਧੇ ਦੀ ਸਵਾਰੀ ਕੀਤੀ। ਖੋਲ ਕੇ ਕੌਣ ਲੈ ਕੇ ਆਏ? ਯਿਸੂ ਮਸੀਹ ਦੇ ਚੇਲੇ। ਅੱਜ ਕਿਹਦੇ ਦੁਆਰਾ ਖੋਲਦੇ ਹੋ ਤੁਸੀਂ? ਚੇਲਿਆਂ ਦੇ ਦੁਆਰਾ। ਹਾਲੇਲੂਇਆ। ਕਿੰਨੇ ਜਾਣੇ ਖੁੱਲੇ ਆ? ਜਿਹੜੇ ਖੁੱਲੇ ਹੁਣ ਤੱਕ ਆਪਣੇ ਰੋਗਾਂ ਬਿਮਾਰੀਆਂ ਤੋਂ, ਹਾਲਾਤਾਂ ਤੋਂ, ਪਰੇਸ਼ਾਨੀਆਂ ਤੋਂ, ਜਿਹੜੇ ਖੁੱਲੇ ਹੱਥਾਂ ਨੂੰ ਖੜੇ ਕਰਾਂਗੇ। ਇਹ ਖੁੱਲ ਚੁੱਕੇ ਆ। ਆਪਣਾ ਹੱਥ ਉੱਚਾ ਕਰਕੇ, ਇਹ ਖੁੱਲ ਚੁੱਕੇ ਆ। ਆਮੀਨ, ਹਾਲੇਲੂਇਆ। ਤੇ ਮੈਂ ਚਾਹੁੰਦੀ ਹਾਂ ਕਿ ਪ੍ਰਭੂ ਅੱਜ ਹੀ ਤੁਹਾਡੀ ਸਵਾਰੀ ਕਰੇ। ਹਾਲੇਲੂਇਆ। ਅੱਜ ਹੀ ਤੁਹਾਨੂੰ ਇਸਤੇਮਾਲ ਕਰੇ, ਅੱਜ ਹੀ ਤੁਹਾਡੇ ਉੱਤੇ ਸਵਾਰ ਹੋ ਜਾਏ। ਹਾਲੇਲੂਇਆ। ਤੇ ਤੁਹਾਡਾ ਇੱਜ਼ਤ ਮਾਣ ਦੁਨੀਆ ਦੇ ਵਿੱਚ ਵਧੇ, ਪਰਮੇਸ਼ਰ ਤੁਹਾਨੂੰ ਬਰਕਤ ਦੇਵੇ ਤੇ ਆਸ਼ੀਸ਼ ਦੇਵੇ। ਹਾਲੇਲੂਇਆ। ਤੇ ਵਚਨ 'ਚ ਲਿਖਿਆ ਕਿ ਉਹਨਾਂ ਖਜੂਰ ਦੀਆਂ ਟਹਿਣੀਆਂ ਲੈ ਕੇ ਪ੍ਰਭੂ ਦੇ ਅੱਗੇ ਵਿਛਾ ਦਿੱਤੀਆਂ ਔਰ ਹੋਸਨਾ ਹੋਸਨਾ ਪੁਕਾਰਦੇ। ਹਾਲੇਲੂਇਆ। ਔਰ ਇਸੇ ਤਰ੍ਹਾਂ ਪ੍ਰਕਾਸ਼ ਦੀ ਪੋਥੀ ਵਿੱਚ ਵੀ ਲਿਖਿਆ, ਜਦੋਂ ਇਹ ਸੱਤ ਦੀ ਨੌ ਦੀ ਬਾਰਾਂ ਐਤ ਤੱਕ ਪੜ੍ਹਦੇ ਆ ਤਾਂ ਉੱਥੇ ਵੀ ਲਿਖਿਆ ਗਿਆ, ਯੋਹੰਨਾ ਕਹਿੰਦਾ ਮੈਂ ਆਤਮਾ ਦੇ ਵਿੱਚ ਆਇਆ ਤੇ ਮੈਂ ਆਤਮਾ ਦੇ ਵਿੱਚ ਦਰਸ਼ਨ ਵੇਖਿਆ ਤੇ ਮੈਂ ਆਕਾਸ਼ ਨੂੰ ਖੁੱਲਾ ਹੋਇਆ ਵੇਖਦਾ ਹਾਂ। ਤਾਂ ਤਾਂ ਉੱਥੇ ਇੱਕ ਵੱਡੀ ਭੀੜ ਜਿਹੜੀ ਕਿਸੇ ਕੋਲ ਗਿਣੀ ਨਹੀਂ ਜਾਂਦੀ, ਇੰਨੀ ਭੀੜ, ਇੰਨੇ ਕੁ ਲੋਕ ਨਹੀਂ ਹੋਣੇ। ਹਾਲੇਲੂਇਆ। ਵਚਨ 'ਚ ਲਿਖਿਆ ਬਹੁਤ ਵੱਡੀ ਭੀੜ ਜਿਹੜੀ ਕਿਸੇ ਦੇ ਕੋਲੋਂ ਗਿਣੀ ਨਹੀਂ ਜਾਂਦੀ, ਹਰ ਜਾਤੀ ਵਿੱਚੋਂ ਲੋਕ, ਹਰ ਪ੍ਰਕਾਰ ਦੇ ਲੋਕ ਉਸ ਜਗ੍ਹਾ ਤੇ। ਹਾਲੇਲੂਇਆ। ਉਹਨਾਂ ਦੇ ਹੱਥਾਂ ਵਿੱਚ ਖਜੂਰ ਦੀਆਂ ਟਹਿਣੀਆਂ ਤੇ ਚਿੱਟੇ ਵਸਤਰ ਪਾਏ ਤੇ ਹੋਸਨਾ ਹੋਸਨਾ ਪੁਕਾਰਦੇ ਨੇ। ਵਚਨ 'ਚ ਲਿਖਿਆ ਵੱਡੀ ਭੀੜ ਜਿਹੜੀ ਕਿਸੇ ਕੋਲ ਗਿਣੀ ਨਹੀਂ ਜਾਂਦੀ, ਚਿੱਟੇ ਵਸਤਰ ਪਹਿਨੀ, ਹੱਥਾਂ ਵਿੱਚ ਖਜੂਰ ਦੀਆਂ ਟਹਿਣੀਆਂ ਲੈ ਕੇ ਉਹ ਸਿੰਘਾਸਨ ਦੇ ਅੱਗੇ ਖੜੀ ਆ, ਉਹ ਲੇਲੇ ਦੇ ਅੱਗੇ ਖੜੀ ਆਪਣੀਆਂ ਟਹਿਣੀਆਂ ਨੂੰ ਹਿਲਾਉਂਦੇ ਨੇ ਤੇ ਹੋਸਨਾ ਹੋਸਨਾ ਪੁਕਾਰਦੇ ਆ। ਅੱਜ ਤੁਸੀਂ ਯਿਸੂ ਮਸੀਹ ਦੇ ਲਹੂ ਦੇ ਨਾਲ ਧੋਤੇ ਗਏ ਹੋ, ਤੁਹਾਨੂੰ ਪਰਮੇਸ਼ਰ ਨੇ ਆਪਣੇ ਲਹੂ ਦੇ ਨਾਲ ਧੋ ਕੇ ਪਵਿੱਤਰ ਕੀਤਾ ਹੈ, ਸਾਫ਼ ਕੀਤਾ ਹੈ। ਹਾਲੇਲੂਇਆ। ਹੁਣ ਪਵਿੱਤਰ ਆਤਮਾ ਦਾ ਅਭਿਸ਼ੇਕ ਪਾਉਣਾ, ਉਹ ਦਾਨ ਪਾਉਣਾ ਪਵਿੱਤਰ ਆਤਮਾ ਦਾ, ਔਰ ਪਰਮੇਸ਼ਰ ਦੀ ਹੋਸਨਾ ਕਰਨੀ। ਇੱਕ ਗੱਲ ਪੁੱਛਾਂ, ਗੁੱਸਾ ਤੇ ਨਹੀਂ ਕਰੋਗੇ? ਕਿੰਨੇ ਜਾਣੇ ਜਿਹੜੇ ਹਰ ਰੋਜ਼ ਆਪਣੇ ਘਰ ਪ੍ਰਭੂ ਦੀ ਆਰਾਧਨਾ ਕਰਦੇ? ਹਰ ਰੋਜ਼ ਦੋ ਜਾਣੇ, ਬਾਕੀ ਕਰਦੇ ਭੈਣ ਰੋਜ਼ ਹੀ? ਠੀਕ ਆ, ਭੈਣ ਹੋਣੀ ਵੀ ਕਰਦੇ, ਪਰਮਜੀਤ ਭੈਣ ਹੋਣੀ ਵੀ। ਹੋਰ ਬਾਕੀ ਤੇ ਜੇ ਤੁਸੀਂ ਧਰਤੀ ਦੇ ਉੱਤੇ ਨਹੀਂ ਪ੍ਰਭੂ ਦੀ ਆਰਾਧਨਾ ਕਰ ਪਾਉਂਦੇ, ਫਿਰ ਉੱਥੇ ਕੀ ਕਰੋਗੇ? ਵਚਨ 'ਚ ਤੇ ਲਿਖਿਆ, ਇੱਕ ਵੱਡੀ ਭੀੜ ਹੈ ਜਿਹਦੇ ਹੱਥ ਵਿੱਚ ਖਜੂਰ ਦੀਆਂ ਟਹਿਣੀਆਂ, ਹੋਸਨਾ ਹੋਸਨਾ ਉੱਥੇ ਪੁਕਾਰਦੀ, ਉੱਥੇ ਵੀ ਪਰਮੇਸ਼ਰ ਦੀ ਮਹਿਮਾ ਕਰਨੀ ਹੈ। ਉੱਥੇ ਸਾਡੇ ਲਈ ਕੋਈ ਐਲ ਸੀ ਡੀ ਨਹੀਂ ਲੱਗੀ ਹੋਣੀ ਜਿਹਦੇ ਵਿੱਚ ਆਪਾਂ ਫਿਲਮਾਂ ਵੇਖਣੀਆਂ। ਹਾਲੇਲੂਇਆ। ਉੱਥੇ ਵੀ ਕੀ ਕਰਨਾ ਹੈ? ਏਦਾਂ ਹੀ ਪ੍ਰਚਾਰ ਚੱਲਣਾ ਹੈ, ਏਦਾਂ ਹੀ ਪ੍ਰਭੂ ਦੀ ਹੋਸਨਾ ਹੋਣੀ ਹੈ, ਏਦਾਂ ਹੀ ਪਰਮੇਸ਼ਰ ਦੇ ਧੰਨਵਾਦ ਕਰਨਾ ਹੈ। ਹਾਲੇਲੂਇਆ, ਹਾਲੇਲੂਇਆ। ਉਹਨੂੰ ਤੇ ਸਵਰਗ ਕਹਿੰਦੇ ਨੇ। ਇਹ ਵੀ ਸਵਰਗ ਆ। ਇਹ ਕੀ ਆ? ਸਵਰਗ ਹੈ। ਹਾਲੇਲੂਇਆ। ਜਿਹੜੇ ਪਰਮੇਸ਼ਰ ਦੀ ਬਾਣੀ ਨੂੰ ਸੁਣ ਰਹੇ, ਪ੍ਰਭੂ ਦੀ ਹਜ਼ੂਰੀ ਵਿੱਚ ਬੈਠ ਕੇ, ਕੀ ਆ? ਸਵਰਗ ਆ। ਤੁਸੀਂ ਸਵਰਗ ਦੀ ਪ੍ਰਜਾ, ਤਾਂ ਹੀ ਤਾਂ ਵਚਨ ਚ ਲਿਖਿਆ, ਤੁਸੀਂ ਕੌਣ ਜੇ? ਸਵਰਗ ਦੀ ਪ੍ਰਜਾ। ਹਾਲੇਲੂਇਆ।